ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬੈਂਕਾਂ ਦੇ ਫੜੀਆਂ ਹੋਈਆਂ ਗੱਡੀਆਂ ਦੋਸਤੋ, ਪਿੰਡ ਗਹੌਰ ਲੁਧਿਆਣਾ ਵਿਖੇ ਸ੍ਰੀ ਰਾਮ ਆਟੋ ਵਾਲਿਆਂ ਦੀਆਂ ਆ। ਸ੍ਰੀ ਰਾਮ ਆਟੋ ਵਾਲਿਆਂ ਦੇ ਗਡਾਊਨ ਦੇ ਵਿੱਚ ਇਹ ਗੱਡੀਆਂ ਦੋਸਤੋ ਨਿਲਾਮੀ ਵਾਸਤੇ ਕੱਲ ਲੱਗੀਆਂ ਹੋਈਆਂ ਸੀਆਂ। ਜੇ ਤੁਸੀਂ ਨਹੀਂ ਗਏ ਤਾਂ ਤੁਸੀਂ ਗੱਡੀਆਂ ਦੀ ਕੰਡੀਸ਼ਨ ਦੇਖ ਸਕਦੇ ਹੋ। ਬਹੁਤ ਸੋਹਣੀਆਂ ਗੱਡੀਆਂ ਸੀਆਂ ਤੇ ਬਹੁਤ ਜ਼ਿਆਦਾ ਗੱਡੀਆਂ ਸੀਆਂ, ਛੋਟੇ ਹਾਥੀ ਦੋਸਤੋ। ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਵਧੀਆ ਕੰਡੀਸ਼ਨ ਦੀਆਂ ਇਹ ਗੱਡੀਆਂ ਦੋਸਤੋ ਉੱਥੇ ਖੜੀਆਂ ਸੀਆਂ ਤੇ ਬਹੁਤ ਘੱਟ ਰੇਟ ਦੇ ਵਿੱਚ ਇਹਨਾਂ ਦੀ ਦੋਸਤੋ ਬੋਲੀ ਹੋਈ ਆ। ਮਾਰਕੀਟ ਦੇ ਹਿਸਾਬ ਨਾਲ ਹੀ ਇਹ ਗੱਡੀਆਂ ਦੀ ਬੋਲੀ ਲਾਈ ਜਾਂਦੀ ਹੁੰਦੀ ਆ ਦੋਸਤੋ। ਤੁਸੀਂ ਨਿਗਾਹ ਮਾਰ ਲਓ ਜੇ ਤੁਸੀਂ ਨਹੀਂ ਗਏ ਸੀ, ਇਦਾਂ ਦੀਆਂ ਹਾਲਤ ਦੀਆਂ ਗੱਡੀਆਂ ਤੁਹਾਨੂੰ ਉੱਥੇ ਦੇਖਣ ਨੂੰ ਦੋਸਤੋ ਮਿਲ ਜਾਣਗੀਆਂ। ਜੇ ਤੁਸੀਂ ਅਗਲੀ ਬੋਲੀ ਦੇ ਵਿੱਚ ਜਾਣਾ ਆ ਦੋਸਤੋ, ਸਾਡੀ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅਗਲੀ ਅਪਡੇਟ ਜ਼ਰੂਰ ਅਸੀਂ ਦਿੰਦੇ ਰਹਾਂਗੇ, ਕਿੱਥੇ ਬੋਲੀ ਹੋਣੀ ਆ, ਕਿਵੇਂ ਹੋਣੀ ਆ, ਕਿਹੜੀਆਂ ਕਿਹੜੀਆਂ ਗੱਡੀਆਂ ਉੱਥੇ ਖੜੀਆਂ ਹੋਣਗੀਆਂ ਦੋਸਤੋ। ਧੰਨਵਾਦ ਦੋਸਤੋ। ਇਸੇ ਤਰ੍ਹਾਂ ਸਾਡੇ ਚੈਨਲ ਨੂੰ, ਫੇਸਬੁੱਕ ਚੈਨਲ ਨੂੰ, ਇੰਸਟਾਗ੍ਰਾਮ ਨੂੰ, YouTube ਨੂੰ ਸਪੋਰਟ ਕਰਦੇ ਰਹੋ। ਤੁਹਾਨੂੰ ਵਧੀਆ ਵਧੀਆ ਵੀਡੀਓ ਅੱਗੇ ਲੈ ਕੇ ਆਉਂਦੇ ਰਹਾਂਗੇ। ਹਰ ਇੱਕ ਸਾਧਨ ਦੀਆਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਾਰਾਂ, ਮੋਟਰਸਾਈਕਲ, ਹਰ ਇੱਕ ਚੀਜ਼ ਤੁਹਾਨੂੰ ਆਪਣੇ ਚੈਨਲ ਤੇ ਉੱਪਰ ਦੇਖਣ ਵਾਸਤੇ ਦੋਸਤੋ ਮਿਲ ਜੂਗੀ। ਫੇਸਬੁੱਕ ਚੈਨਲ ਨੂੰ ਵੀ ਸ਼ੇਅਰ ਕਰ ਦਿਆ ਕਰੋ ਤੇ ਇੰਸਟਾਗ੍ਰਾਮ ਨੂੰ ਵੀ, YouTube channel ਨੂੰ ਵੀ। ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਦੋਸਤੋ ਚੱਲ ਰਿਹਾ। ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਦੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰਕੇ ਰੱਖੋ।